ਹੁਣ ਮੈਂ ਬੇਨਤੀ ਕਰੂੰਗਾ ਐਸਐਫਜੇ ਦੇ ਕੋਰ ਮੈਂਬਰ ਪ੍ਰਧਾਨ AVTAR SINGH PANNUN ਹੁਣਾਂ ਨੂੰ, ਬਸ ਚੰਦ ਕੁ ਮਿੰਟ ਆਪਾਂ ਤੇ ਫਿਰ ਆਪਾਂ ਫਤਿਹ ਜਿਹੜੀ ਹੈ ਜੀ ਪ੍ਰੋਗਰਾਮ ਦੀ ਸਮਾਪਤੀ ਦੀ ਗਜਾ ਦੇਣੀ ਹੈ ਜੀ।
ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਗੀ ਮੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਰੇ ਬੁਲਾ ਰਹੇ ਨੇ, ਸਭ ਕੁਝ ਦੱਸ ਦਿੱਤਾ ਤੇ ਮੈਂ ਦੋ ਮਿੰਟ ਲੈਣੇ ਨੇ ਸਿਰਫ ਤੁਹਾਡੇ। ਬੇਨਤੀਆਂ ਕਰਨੀਆਂ ਕਿ ਕੱਲ੍ਹ ਨੂੰ ਅਠਾਈ ਜੁਲਾਈ ਜਿਹੜਾ ਵਾ ਇਹ ਕਦੀ ਮੁੜ ਕੇ ਨਹੀਂ ਆਉਣਾ ਤੁਹਾਡੇ ਕੈਲਗਰੀ ਦੇ ਵਿੱਚ, ਕਿਉਂਕਿ ਖਾਲਿਸਤਾਨ ਦੀਆਂ ਵੋਟਾਂ ਜਿਹੜੀਆਂ ਉਹ ਅਠਾਈ ਤਰੀਕ ਨੂੰ ਪੈ ਰਹੀਆਂ ਨੇ। ਅਠਾਈ ਤਰੀਕ ਆਉਂਦੀ ਤੇ ਰਹਿ ਗਈ, ਪਰ ਇਹ ਨਹੀਂ ਆਏਗੀ ਕਿ ਜਿੱਦਾਂ ਪੰਜਾਬ ਦੀ ਆਜ਼ਾਦੀ ਖਾਲਿਸਤਾਨ ਵਾਸਤੇ ਇੱਥੇ ਵੋਟਾਂ ਪਈਆਂ ਨੇ। ਇਸ ਕਰਕੇ ਪਲੀਜ਼ ਕਿਰਪਾ ਕਰੋ ਸਾਰੀਆਂ ਭੈਣ ਭਰਾਵਾਂ ਭਰਾ, ਕੱਲ੍ਹ ਨੂੰ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ, ਬੱਸਾਂ ਦੇ ਵਿੱਚ ਜਾਓ, ਟ੍ਰੇਨਾਂ 'ਚ ਜਾਓ, ਆਪਣੀਆਂ ਗੱਡੀਆਂ ਖੜੋ। ਸਵੇਰੇ ਨੌ ਵਜੇ VOTING start ਹੋਏਗੀ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾਏਗੀ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ, ਜਿਹੜੀ ਕਿ ਅੱਠ ਵਜੇ ਉੱਥੇ ਸਟਾਰਟ ਹੋਏਗੀ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ ਤੁਸੀਂ ਸਾਰੇ ਸਾਥ ਦਿਓ ਤੇ ਆਪਾਂ ਲਾਈਨਾਂ ਦੇ ਵਿੱਚ ਲੱਗ ਕੇ ਵੋਟਾਂ ਪੈਣੀਆਂ। ਅੱਜ ਵਲੰਟੀਅਰ ਦੀ ਮੀਟਿੰਗ ਵੀ ਹੈਗੀ ਆ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਉੱਥੇ ਆਇਓ। ਦੂਸਰੀ ਬੇਨਤੀ ਕਰਾਂਗਾ ਕਿ ਕਿਸੇ ਭੈਣ ਭਰਾ ਨੇ ਉੱਥੇ ਇਹੋ ਜਿਹਾ ਕੰਮ ਕੋਈ ਨਹੀਂ ਕਰਨਾ ਜਿਹੜੀ ਤੁਹਾਡੀ ਪੱਗ ਦੇ ਉੱਤੇ ਦਾਗ ਲੱਗੇ। ਬਿਲਕੁਲ ਆਪਾਂ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿੰਦੇ ਹਾਂ। ਤੁਹਾਨੂੰ ਕੈਨੇਡੀਅਨ ਕੈਨੇਡਾ ਗੌਰਮੈਂਟ ਨੇ ਤੁਹਾਨੂੰ ਸਿਟੀ ਹਾਲ ਆਪਣਾ ਦੇ ਦਿੱਤਾ, ਹੋਰ ਤੁਹਾਨੂੰ ਕੀ ਦੇਣ? ਇਸ ਕਰਕੇ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਤੁਹਾਨੂੰ ਸਮੁੱਚੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪੈਸ਼ਲ ਉਹਨਾਂ ਦੇ ਵੱਲੋਂ ਫਤਿਹ ਆਈ ਆ, ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਫਤਿਹ ਉਹਨਾਂ ਵੱਲੋਂ ਵੀ ਬੁਲਾਉਣਾ, ਕਿਉਂਕਿ ਉਹ ਵੀ ਆਪ ਜੀ ਦੇ ਕੱਲ੍ਹ ਸਨਮੁਖ ਜ਼ਰੂਰ ਹੋਣਗੇ। ਅਖੀਰ ਦੇ ਵਿੱਚ ਮੈਂ ਸਮੁੱਚੀਆਂ ਸੰਗਤਾਂ ਦਾ ਮਨ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਜਾਬ ਦੀ ਆਜ਼ਾਦੀ ਖਾਲਿਸਤਾਨ ਵਾਸਤੇ ਵੋਟਾਂ ਪਾ ਰਹੇ ਜੇ, ਵੋਟਾਂ ਪਾਈਆਂ ਨੇ। ਜਿੰਨੇ ਸਾਡੇ ਵਲੰਟੀਅਰ ਬਾਹਰ ਦੀਆਂ ਕੰਟਰੀਆਂ ਤੋਂ ਆਏ ਨੇ, ਮੈਂ ਸਾਰਿਆਂ ਦਾ ਸਿੱਖਸ ਫਾਰ ਜਸਟਿਸ ਦੇ ਵੱਲੋਂ ਮਨ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਸ ਰੱਖਦਾ ਕਿ ਕੱਲ੍ਹ ਨੂੰ ਜਦੋਂ ਹੋਰ ਪਾਸੇ ਵੋਟਾਂ ਪੈਣਗੀਆਂ ਤੇ ਕੈਲਗਰੀ ਦੀਆਂ ਸੰਗਤਾਂ ਜਿਹੜੇ ਵਲੰਟੀਅਰ ਸਾਡੇ ਭਰਾ ਨੇ ਉਹ ਵੀ ਦੂਜੇ ਦੂਜੇ ਦੇਸ਼ਾਂ ਦੇ ਵਿੱਚ ਜਾਇਆ ਕਰਨਗੇ। ਕਿਸੇ ਵੀ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ, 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 ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।